ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨ ਮੈਨੀਫੈਸਟੋ ਦੀ ਗੱਲ ਕਰਦਿਆਂ ਹੋਇਆਂ ਮੈਂ ਲੜੀ ਦੇ ਪਹਿਲੇ ਭਾਗ 'ਚ ਆੜਤੀਆਂ ਦੇ ਕਰਜ਼ੇ ਦੀ ਗੱਲ ਕੀਤੀ ਸੀ... ਅੱਜ ਦੂਜੇ ਭਾਗ 'ਚ ਬੈਂਕਾਂ ਦੇ ਕਰਜ਼ਿਆਂ ਬਾਰੇ ਗੱਲ ਕਰਾਂਗਾ... ਜਿਵੇਂ ਮੈਂ ਅੱਗੇ ਦੱਸਿਆ ਸੀ ਕਿ ਕਿਸਾਨਾਂ ਉੱਤੇ ਮੁੱਖ ਕਰਜ਼ਾ ਬੈਂਕਾਂ ਦਾ ਹੈ, 90 ਹਜ਼ਾਰ ਕਰੋੜ ਤੋਂ ਵੱਧ... ਇਸ ਕਰਜ਼ੇ ਨੇ ਕਿਸਾਨਾਂ ਦੀ ਪਿੱਠ ਤੋੜੀ ਹੈ, ਜਿਸ ਕਰਕੇ ਖੁਦਕੁਸ਼ੀਆਂ ਦਾ ਸ਼ਰਮਨਾਕ ਅਤੇ ਦਰਦਨਾਕ ਰੁਝਾਨ ਵਧਿਆ ਹੈ... ਅਸੀਂ ਕਿਸਾਨਾਂ ਨੂੰ ਬੈਂਕਾਂ ਦੇ ਕਰਜ਼ੇ ਤੋਂ ਮੁਕਤ ਕਰਨ ਲਈ ਆਪਣੇ ਕਿਸਾਨ ਮੈਨੀਫੈਸਟੋ 'ਚ 5 ਨੁਕਾਤੀ ਐਕਸ਼ਨ ਪਲਾਨ ਮਿੱਥਿਆ ਹੈ... ਇਸ ਤਹਿਤ ਸਾਰੇ ਗਰੀਬ ਕਿਸਾਨਾਂ, ਖੇਤ ਮਜ਼ਦੂਰਾਂ, ਦਲਿਤ ਅਤੇ ਪਛੜੇ ਵਰਗਾਂ ਦੇ ਬੈਂਕ ਕਰਜ਼ੇ ਮੁਆਫ ਕੀਤੇ ਜਾਣਗੇ... ਬਾਕੀ ਸਾਰੇ ਕਿਸਾਨਾਂ ਦੇ ਕਰਜ਼ਿਆਂ ਉੱਤੇ ਵਿਆਜ ਮੁਆਫ ਕੀਤਾ ਜਾਵੇਗਾ... ਸਾਡੀ ਕੋਸ਼ਿਸ਼ ਹੈ ਕਿ ਅਗਲੇ 2 ਸਾਲਾਂ 'ਚ ਪੰਜਾਬ ਦਾ ਹਰ ਕਿਸਾਨ ਕਰਜ਼ਾ ਮੁਕਤ ਹੋਵੇ... ਜਦੋਂ ਤੱਕ ਇਹ ਨਹੀਂ ਹੁੰਦਾ, ਕਿਸਾਨਾਂ ਖਿਲਾਫ ਕੋਈ ਵੀ ਜ਼ਬਰਨ ਕਾਰਵਾਈ ਨਹੀਂ ਹੋਣ ਦਿੱਤੀ ਜਾਏਗੀ... ਸਾਡੀ ਪੁਰਜ਼ੋਰ ਕੋਸ਼ਿਸ਼ ਹੋਵੇਗੀ ਕਿ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਲਈ ਉਹੋ ਜਿਹੀ ਨੀਤੀ ਤੈਅ ਹੋਵੇ ਜੋ ਉਦਯੋਗਪਤੀਆਂ ਦੇ ਕਰਜ਼ਿਆਂ ਲਈ ਹੈ, ਇੰਡਸਟਰੀਲਿਸਟ ਦੇ ਕਰਜ਼ਿਆਂ ਲਈ ਹੈ... ਜੇ ਉਦਯੋਗਪਤੀਆਂ ਦੇ ਹਜ਼ਾਰਾਂ ਕਰੋੜਾਂ ਦੇ ਕਰਜ਼ੇ ਮੁਆਫ ਕੀਤੇ ਜਾ ਸਕਦੇ ਆ, ਤਾਂ ਸਾਡੇ ਪੰਜਾਬ ਦੇ ਕਿਸਾਨਾਂ ਦੇ 2-2, 4-4 ਲੱਖ ਦੇ ਜਾਂ ਹੱਦ 10 ਲੱਖ ਦੇ ਕਰਜ਼ੇ ਕਿਉਂ ਨਹੀਂ ਛੱਡੇ ਜਾ ਸਕਦੇ, ਜਾਂ ਕਿਸਾਨਾਂ ਦੀ ਪੀੜਾ ਨੂੰ ਘੱਟ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਜਾਂਦੀ? ਮੈਨੂੰ ਬਹੁਤ ਲੋਕੀ ਇਹ ਸਵਾਲ ਪੁੱਛਦੇ ਨੇ ਕਿ ਇਹ ਸਭ ਕੁਝ ਕਰਨ ਲਈ ਪੈਸੇ ਕਿੱਥੋਂ ਆਉਣਗੇ? ਹਾਂ ਮੇਰੇ ਵੀਰੋ, ਦਿੱਕਤ ਤਾਂ ਹੈ, ਪਰ ਸਾਡਾ ਮੰਨਣਾ ਹੈ ਕਿ ਜਿਹੜੇ ਪੈਸੇ ਟੈਕਸਾਂ ਰਾਹੀਂ ਤੁਹਾਡੇ ਤੋਂ ਉਗਰਾਏ ਜਾਂਦੇ ਨੇ, ਪਰ ਉਹਨਾਂ ਨੂੰ ਬਜਟ ਦਾ ਹਿੱਸਾ ਨਹੀਂ ਬਣਾਇਆ ਜਾਂਦਾ, ਉਹਨਾਂ ਦਾ ਅਸੀਂ ਸਹੀ ਇਸਤੇਮਾਲ ਕਰਾਂਗੇ... ਇਹ ਰਕਮ ਕਰੀਬ 9-10 ਹਜ਼ਾਰ ਕਰੋੜ ਹੈ... ਸਾਡਾ ਇਹ ਵੀ ਮੰਨਣਾ ਹੈ ਕਿ ਜਿਹੜੀ ਲੁੱਟ ਖਸੁੱਟ ਪੰਜਾਬ 'ਚ ਸਰਗਰਮ ਮਾਫੀਆ ਕਰ ਰਹੇ ਨੇ, ਜੇ ਇਹ ਪੈਸਾ ਸਰਕਾਰੀ ਖਜ਼ਾਨੇ 'ਚ ਜਾਣ ਲੱਗ ਪਵੇ, ਭ੍ਰਿਸ਼ਟਾਚਾਰ ਖਤਮ ਕੀਤਾ ਜਾਵੇ, ਤਾਂ ਹਰ ਸਾਲ 15-20 ਹਜ਼ਾਰ ਕਰੋੜ ਰੁਪਏ ਦਾ ਵਾਧਾ ਹੋਵੇਗਾ... ਵੈਸੇ ਵੀ ਜੋ ਅਸੀਂ ਹਾਸਲ ਕਰਨ ਜਾ ਰਹੇ ਹਾਂ, ਉਹ ਅਸੀਂ ਅਗਲੇ 2-2.5 ਸਾਲਾਂ 'ਚ ਕਰਨਾ ਹੈ... ਕੇਂਦਰ ਦੀ ਮਦਦ ਵੀ ਲਵਾਂਗੇ, ਜੇ ਨਹੀਂ ਮਿਲੂਗੀ ਤਾਂ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਹੰਭਲਾ ਮਾਰਨਾ ਹੈ... ਜੇ ਪੰਜਾਬ ਨੂੰ ਆਪਾਂ ਬਚਾਉਣਾ ਹੈ ਤਾਂ ਕਿਸਾਨ ਅਤੇ ਖੇਤ ਮਜ਼ਦੂਰ ਨੂੰ ਘੁੱਟ ਕੇ ਜੱਫੀ ਪਾਉਣੀ ਪਊ।